ਮੇਰਾ ਨਾਮ ਗੁਰਦੀਪ ਸਿੰਘ, ਪਿੰਡ ਦੋਦੜਾ ਜੀ।
ਅੱਛਾ ਜੀ।
ਸਰਪੰਚ।
ਅੱਛਾ ਜੀ, ਇਹ ਤੁਸੀਂ ਚੋਣਾਂ ਦਾ ਬਾਈਕਾਟ ਕੀਤਾ ਹੈ, ਇਹਦਾ ਕੀ ਵਜ੍ਹਾ ਜੀ?
ਇਹ ਚੋਣਾਂ ਦਾ ਜਿਹੜਾ ਅਸੀਂ ਬਾਈਕਾਟ ਕੀਤਾ ਜੀ, ਇਹ ਅਸੀਂ ਵੀਡੀਓ ਬਲਾਕ ਨੂੰ ਲੈ ਕੇ ਇਹ ਬਾਈਕਾਟ ਕੀਤਾ ਹੈ। ਜਿਹੜਾ ਸਾਡਾ ਵੀਡੀਓ ਬਲਾਕ ਆ, ਪਹਿਲਾਂ ਸਮਾਣਾ ਸੀ, ਇੱਥੋਂ ਚੇਂਜ ਕਰਕੇ ਹੁਣ ਪਤਨਾ ਕਰ ਦਿੱਤਾ ਗਿਆ। ਤੇ ਸਾਡੀ ਇਹੀ ਸਰਕਾਰ ਤੋਂ ਡਿਮਾਂਡ ਆ ਵੀ ਜਿਹੜਾ ਸਾਡਾ ਇਹ ਵੀਡੀਓ ਬਲਾਕ ਹੈ, ਇਹ ਦੁਬਾਰਾ ਪਾਤੜਾਂ ਤੋਂ ਚੇਂਜ ਕਰਕੇ ਸਮਾਣਾ ਕੀਤਾ ਜਾਵੇ। ਅਗਰ ਇਹ ਨਹੀਂ ਕੀਤਾ ਜਾਂਦਾ, ਜਿਵੇਂ ਹੁਣ ਅਸੀਂ ਬਾਈਕਾਟ ਕੀਤਾ ਹੋਇਆ ਪੰਜ ਪਿੰਡਾਂ ਨੇ, ਜਿਹਦੇ ਵਿੱਚ ਮੇਰਾ ਪਿੰਡ ਦੋਦੜਾ, ਭੇੜਪੁਰੀ, ਕੋਟਲੀ, ਸਹਿਪੁਰਾ ਖੁਰਦ, ਸਹਿਪੁਰਾ ਕਲਾਂ, ਪੰਜ ਪਿੰਡ ਨੇ। ਤੇ ਅਗਰ ਇਹ ਸਾਡਾ ਨਹੀਂ ਮਸਲਾ ਹੱਲ ਹੁੰਦਾ, ਜਿੱਦਾਂ ਕਿ 2027 ਚ ਵਿਧਾਨ ਸਭਾ ਦੀ ਵੀ ਇਲੈਕਸ਼ਨ ਆ ਰਹੀ ਹੈ, ਤਾਂ ਉਦੋਂ ਵੀ ਸਾਡਾ ਇਹ ਸੇਮ ਹੀ ਰਹੂਗਾ ਜੋ ਸਾਡਾ ਪ੍ਰੋਟੈਸਟ ਹੈ। ਜਾਂ ਹੋ ਸਕੇ ਅਸੀਂ ਇਹਨੂੰ ਸ਼ਾਇਦ ਹੋਰ ਵੀ ਤੇਜ਼ ਕਰੀਏ। ਬਾਕੀ ਸਾਨੂੰ ਹੁਣ ਹੋਰ ਵੀ ਪਿੰਡਾਂ ਤੋਂ ਕਾਲ ਆ ਰਹੀ ਹੈ, ਨੇੜੇ ਵਾਲਿਆਂ ਤੋਂ, ਵੀ ਅਸੀਂ ਵੀ ਤੁਹਾਡੇ ਨਾਲ ਚੱਲਾਂਗੇ। ਚਾਰ ਪੰਜ ਪਿੰਡ ਹੋਰ ਨੇ, ਵੀ ਪੰਜ ਤੋਂ ਅਸੀਂ ਜਲਦੀ 10 ਪਿੰਡ ਹੋ ਜਾਵਾਂਗੇ। ਅਗਰ ਸਾਡਾ ਨਹੀਂ ਸੁਣਿਆ ਤਾਂ ਅਸੀਂ ਜਿੰਨਾ ਵੀ ਸਾਨੂੰ ਤੇਜ਼ ਕੋਈ ਵੀ ਸਾਨੂੰ ਹੋਰ ਪ੍ਰੋਟੈਸਟ ਕਰਨਾ ਪਿਆ, ਅਸੀਂ ਉਹ ਵੀ ਕਰਾਂਗੇ।
ਹੋਰ ਕਿਹੜੇ ਕਿਹੜੇ ਪਿੰਡਾਂ ਤੁਹਾਨੂੰ ਸਮਰਥਨ ਮਿਲਣ ਦੀ ਉਮੀਦ ਹੈ ਜੀ?
ਉਹ ਹਜੇ ਮੈਂ ਤੁਹਾਨੂੰ ਫਿਲਹਾਲ ਤੁਹਾਨੂੰ ਨਹੀਂ ਦੱਸ ਸਕਦਾ ਜੀ। ਉਹ ਜਿੱਦਾਂ ਹੋਊਗਾ ਫਿਰ ਹਨਾ, ਇੱਕ ਦੋ ਦਿਨ ਦੇ ਵਿੱਚ ਅਸੀਂ ਦੁਬਾਰਾ ਫਿਰ ਮੀਡੀਆ ਸਾਹਮਣੇ।
ਅੱਜ ਤੁਹਾਡੇ ਕੋਲ ਕੋਈ ਪ੍ਰਸ਼ਾਸਨਿਕ ਅਧਿਕਾਰੀ ਆਇਆ ਇੱਥੇ ਵੀ ਤੁਸੀਂ ਵੋਟਾਂ ਪੈਣ ਦੋ?
ਨਹੀਂ, ਕੋਈ ਨਹੀਂ ਆਇਆ ਜੀ। 2.5-3 ਮਹੀਨੇ ਹੋ ਗਏ ਅਸੀਂ ਜਿਹੜਾ ਬਾਈਕਾਟ ਕੀਤਾ ਤਕਰੀਬਨ, ਉਦੋਂ ਤੋਂ ਕੋਈ ਨਹੀਂ ਆਇਆ। ਅਸੀਂ ਇਹ ਗਏ ਹਾਂ, ਜਿੱਥੇ ਵੀ ਗਏ ਆਂਗੇ, ਉਹ ਐਸਡੀਐਮ ਦਫ਼ਤਰ ਜਾਣਾ ਹੋਵੇ, ਡੀਸੀ ਮੈਡਮ ਦੇ ਜਾਣਾ ਹੋਵੇ ਜਾਂ ਚੋਣ ਕਮਿਸ਼ਨ ਦਿੱਲੀ ਤੱਕ ਵੀ ਅਸੀਂ ਜਾ ਕੇ ਆਏ ਵੀ ਸਾਡਾ ਜਿਹੜਾ ਹਲਕਾ ਹੀ ਚੇਂਜ ਕਰਕੇ ਸਮਾਣਾ ਕੀਤਾ ਜਾਵੇ।
ਅੱਜ ਤੁਹਾਡੇ ਕੋਲ ਕੋਈ ਬੰਦਾ ਨਹੀਂ ਹੈਗਾ ਵੀ ਤੁਸੀਂ ਵੋਟਾਂ ਪਾਓ ਕਹਿਣ ਵਾਸਤੇ?
ਨਹੀਂ, ਕੋਈ ਨਹੀਂ ਆਇਆ। ਕੋਈ ਨਹੀਂ ਆਇਆ ਜੀ, ਕੋਈ ਨਹੀਂ ਆਇਆ।
ਅੱਛਾ।
ਜਾਂ ਕਿਸੇ ਨੇ ਪਹਿਲਾਂ ਪਹੁੰਚ ਕੀਤੀ ਹੋਵੇ?
ਨਹੀਂ, ਸਾਡੇ ਪਿੰਡ ਕਿਸੇ ਵੀ ਪਾਰਟੀ ਦਾ ਕੋਈ ਵੀ ਬੁਲਾਰਾ ਜਾਂ ਕੋਈ ਵੀ ਹਨਾ, ਆਪਾਂ ਜਿੰਨੇ ਵੀ ਕੋਈ ਕੈਂਡੀਡੇਟ ਖੜੇ ਨੇ, ਕੋਈ ਵੀ ਸਾਡੇ ਪਿੰਡ ਨਹੀਂ ਪਹੁੰਚਿਆ ਹੈਗਾ।
ਕਿਸੇ ਰਾਜਨੀਤਿਕ ਪਾਰਟੀ ਨੇ? ਪ੍ਰਸ਼ਾਸਨਿਕ ਅਧਿਕਾਰੀ ਨੇ ਕਿਸੇ ਨੇ?
ਨਹੀਂ, ਕਿਸੇ ਨੇ ਕੋਈ ਸਾਡੇ ਨਾਲ।
ਇਹ ਬਾਈਕਾਟ ਕਰਨ ਤੋਂ ਪਹਿਲਾਂ ਤੁਸੀਂ ਕਿਸੇ ਜਗ੍ਹਾ ਤੇ ਐਪਲੀਕੇਸ਼ਨ ਦਿੱਤੀ ਹੈ?
ਅਸੀਂ ਤਕਰੀਬਨ ਜੀ ਜਦੋਂ ਸਾਨੂੰ ਪਤਾ ਲੱਗਿਆ ਸੀ ਵੀ ਇਹ ਬਲਾਕ ਇਦਾਂ ਚੇਂਜ ਹੋ ਰਹੇ ਨੇ, ਤਾਂ ਅਸੀਂ ਉਸ ਟਾਈਮ ਹੀ ਆਪਣਾ ਐਸਡੀਐਮ ਮੈਡਮ ਨੂੰ, ਡੀਸੀ ਮੈਡਮ ਨੂੰ ਅਸੀਂ ਮੰਗ ਪੱਤਰ ਦਿੱਤੇ ਸੀ ਅੱਜ ਤੋਂ 6-7 ਮਹੀਨੇ ਪਹਿਲਾਂ। ਉਦੋਂ ਤੱਕ ਕੋਈ ਨੋਟੀਫਿਕੇਸ਼ਨ ਨਹੀਂ ਹੋਈ ਸੀ।
ਕੋਈ ਕਾਰਵਾਈ ਹੋਈ ਹੋਵੇ, ਤੁਹਾਨੂੰ ਬੁਲਾਇਆ ਗਿਆ ਹੋਵੇ?
ਕੁਛ ਨਹੀਂ ਬੁਲਾਇਆ ਜੀ, ਬਸ ਜਿੰਨਾ ਕੋਈ ਅਸੀਂ ਮਤਾ ਪਾ ਕੇ ਦੇ ਆਏ, ਬਸ ਉਹਨਾਂ ਨੇ ਨੀਚੇ ਰੱਖਤਾ, ਮੁੜ ਕੇ ਕੋਈ ਉਹਦੀ ਸੁਣਵਾਈ ਨਹੀਂ ਹੋਈ।
ਅੱਛਾ।
ਠੀਕ ਹੈ ਨਾ, ਸਾਡੇ ਤੱਕ ਕੋਈ ਨਹੀਂ ਕਿਸੇ ਪ੍ਰਸ਼ਾਸਨ ਦਾ ਅਧਿਕਾਰੀ ਪਹੁੰਚਿਆ।
ਹੁਣ ਤੁਸੀਂ ਸਰਕਾਰ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਸਾਡੀ ਤਾਂ ਅਪੀਲ ਇਹੋ ਹੈ ਜੀ ਵੀ ਸਾਡਾ ਜਿਹੜਾ ਇਹ ਮਸਲਾ ਹੱਲ ਕੀਤਾ ਜਾਵੇ। ਅਗਰ ਮਸਲਾ ਨਹੀਂ ਹੱਲ ਹੁੰਦਾ ਤਾਂ ਫਿਰ ਸਾਨੂੰ ਵੋਟਾਂ ਪਾਉਣ ਦੀ ਕੀ ਲੋੜ ਹੈ? ਜੇ ਸਾਡੇ ਮਸਲੇ ਹੱਲ ਹੋਣਗੇ, ਅਸੀਂ ਤਾਂ ਹੀ ਵੋਟ ਪਾਵਾਂਗੇ ਨਾ। ਫਿਰ ਸਾਨੂੰ ਵੋਟ ਪਾਉਣ ਦੀ ਕੋਈ ਲੋੜ ਹੀ ਨਹੀਂ ਹੈਗੀ, ਜਾਂ ਸਾਡੀ ਕੋਈ ਸਰਕਾਰ ਨੇ ਸੁਣਵਾਈ ਨਹੀਂ ਕਰਨੀ।
ਠੀਕ ਹੈ ਜੀ, ਓਕੇ।